ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਕੁਦਰਤੀ ਆਫਤਾਂ ਨੇ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਨੇ। ਬੇਸ਼ੱਕ ਅੱਜ ਜਿਹੜਾ ਗੜੇਮਾਰੀ ਹੋਈ ਆ, ਬਹੁਤ ਵੱਡਾ ਜਿਹੜਾ ਫਸਲਾਂ ਦਾ ਨੁਕਸਾਨ ਕੀਤਾ। ਕਿਸਾਨਾਂ ਤੇ ਸਿਰਫ ਇਹ ਲਾ ਦੋਸ਼ ਲਾਇਆ ਜਾਂਦਾ ਗਾ ਕਿ ਕਿਸਾਨ ਜੀ ਕੋਠੀਆਂ ਪਾਉਂਦੇ ਆ, ਕਿਸਾਨ ਕਰਜ਼ਾ ਲੈਂਦੇ ਆ। ਹੁਣ ਤੁਸੀਂ ਵੇਖੋ, ਛੇ ਮਹੀਨਿਆਂ ਦੀ ਕਮਾਈ ਹੋਈ ਜਿਹੜੀ ਫਸਲ ਆ ਕਣਕਾਂ ਦੀ, ਉਹ ਸਾਰੀ ਵਸਾ ਦਿੱਤੀ ਆ। ਆਲੂਆਂ ਦੀ ਫਸਲ ਜਿਹੜੀ ਆ ਉਹ ਗੜੇ ਮਾਰ ਜਿਹੜੇ ਇੰਨੇ ਅੱਜ ਗੜੇਮਾਰੀ ਹੋਈ ਆ, ਅੱਜ ਵੀ ਮੀਂਹ ਪੈ ਰਿਹਾ ਗਾ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਇੱਕ ਦੁਖਦਾਈ ਹੋਰ ਘਟਨਾ ਜਿਹੜੀ ਵਾਪਰੀ ਆ, ਇੱਕ ਇੱਕੀ ਨੌ ਇੱਕੀ ਸਾਲਾਂ ਦਾ ਨੌਜਵਾਨ ਆਪਣੇ ਆਲੂਆਂ ਦੀ ਜਿਹੜੀ ਬੋਰੀਆਂ ਸੀ ਖੇਤ ਦੇ ਵਿੱਚ ਉਹ ਢੱਕਣ ਢੱਕ ਰਿਹਾ ਸੀ, ਮੋਬਾਇਲ ਸੁਣ ਰਿਹਾ ਸੀ ਤੇ ਅਚਾਨਕ ਤਾਹਾਂ ਤੋਂ ਜਿਹੜੀ ਬਿਜਲੀ ਆ ਕੇ ਡਿੱਗਦੀ ਆ ਤੇ ਉਹਦੀ ਮੌਤ ਹੋ ਜਾਂਦੀ ਆ। ਇਹ ਬੜੀ ਦੁਖਦਾਈ ਘਟਨਾ ਗੀ ਅੱਜ ਦੀ। ਹੁਣ ਆਪਾਂ ਕਿਸਾਨਾਂ ਦੀ ਗੱਲ ਕਰਦੇ ਸੀ ਕਿ ਲੋਕ ਵੱਖੋ ਵੱਖਰੇ ਜਿਹੜੇ ਵਪਾਰੀ ਵਰਗ ਲਾ ਲਈਏ ਜਾਂ ਜਿਹੜੇ ਕਹਿ ਦਈਏ ਕਿ ਧਰਾੜ ਘ ਘਰਾਣੇ ਨੇ ਵੱਡੇ ਨੇ, ਜਾਂ ਕਹਿ ਦਈਏ ਆਪਾਂ ਜਿਹੜੀਆਂ ਸਰਕਾਰਾਂ ਨੇ, ਇਹ ਦੋਸ਼ ਦਿੰਦੀਆਂ ਨੇ ਕਿਸਾਨਾਂ ਉੱਤੇ ਕਿ ਕਿਸਾਨਾਂ ਨੇ ਕਰਜ਼ਾ ਚਾੜ੍ਹ ਲਿਆ ਜੀ, ਕਿਸਾਨਾਂ ਨੇ ਐਂ ਕਰ ਲਿਆ, ਕਿਸਾਨਾਂ ਨੇ ਬਹੁ ਕਰ ਲਿਆ। ਹੁਣ ਪਹਿਲੀ ਗੱਲ ਤਾਂ ਕਿਸਾਨਾਂ ਨੂੰ ਜਿਹੜੀ ਉਹਦੀ ਫਸਲ ਦਾ ਭਾਅ ਨਹੀਂ ਮਿਲਦਾ। ਪਹਿਲੀ ਗੱਲ ਤਾਂ ਮਹੀਨਾ ਡੇਢ ਡੇਢ ਦੋ ਦੋ ਮਹੀਨੇ ਖੱਜਲ ਖੁਆਰ ਹੋਣਾ ਪੈਂਦਾ ਗਾ ਮੰਡੀਆਂ ਦੇ ਵਿੱਚ, ਚਾਹੇ ਉਹ ਤੁਸੀਂ ਨਰਮੇ ਦੀ ਫਸਲ ਲਾ ਲਓ, ਕਪਾਹ ਦੀ ਲਾ ਲਓ, ਝੋਨੇ ਦੀ ਲਾ ਲਓ, ਕਣਕ ਦੀ ਲਾ ਲਓ। ਹੁਣ ਹਾੜ੍ਹੀ ਦੀ ਰੁੱਤ ਆ, ਹੁਣ ਕਣਕ ਦੀ ਫਸਲ ਤੁਸੀਂ ਦੇਖੋ ਪੱਕਣ ਪੱਕ ਰਹੀ ਆ, ਬੱਲੀਆਂ ਕੱਢ ਰਹੀ ਆ ਕਣਕ। ਇਸ ਵੇਲੇ ਪੂਰੀ ਜਿਹੜੀ ਆਖਰੀ ਪਾਣੀ ਜਿਹੜਾ ਸੀ ਕਿਸਾਨਾਂ ਨੇ ਸ਼ਾਇਦ ਉਹ ਜਿਹੜਾ ਕਣਕਾਂ ਨੂੰ ਬਹੁਤਿਆਂ ਨੇ ਲਾਇਆ ਹੋਇਆ ਸੀ, ਪਰ ਕੱਲ੍ਹ ਦਾ ਜਿਹੜਾ ਤੂਫਾਨ, ਗੜੇਮਾਰੀ, ਮੀਂਹ, ਹਨੇਰੀ ਚੱਲ ਰਹੀ ਆ ਤੇ ਕਣਕਾਂ ਜਿਹੜੀਆਂ ਨੇ ਉਹ ਧਰਤੀ ਦੇ ਨਾਲ ਵਿਸ ਚੁੱਕੀਆਂ ਨੇ। ਤੇ ਹੁਣ ਜਿਹੜਾ ਦਾਣਾ ਸੀ ਕਣਕ ਦਾ, ਕਿੱਥੇ ਉਹਨੇ ਪੱਕਣਾ ਸੀ, ਪਰ ਅੱਧ ਪੱਕਿਆ ਕੱਚਾ, ਹੁਣ ਨਾ ਉਹ ਪੱਕੇ ਤੇ ਨਾ ਉਹ ਕੱਚੇ ਦੇ ਵਿੱਚ ਹੁਣ ਅੱਧਾ ਝਾੜ ਮੰਨ ਲਓ, ਇਹ ਲਾ ਲਓ ਕਿ ਪਹਿਲਾਂ ਕਿੱਲੇ ਨਾਲੋਂ ਦਸ ਪੰਦਰਾਂ ਮਣ ਜਿਹੜਾ ਉਹ ਕਿੱਲੇ ਦਾ ਕਿਸਾਨਾਂ ਦਾ ਘਟ ਗਿਆ। ਪਹਿਲੇ ਕਿਸਾਨ ਤਾਂ ਪਹਿਲੇ ਹੀ ਆਰਥਿਕ ਪੱਖੋਂ ਜਿਹੜੇ ਕਿ ਬਹੁਤ ਮਾੜੇ ਹਾਲਾਤ ਨੇ ਕਿਸਾਨਾਂ ਦੇ। ਕਿਸਾਨਾਂ ਨੂੰ ਕੁਦਰਤੀ ਆਫਤਾਂ, ਸਰਕਾਰਾਂ ਤੇ ਹੋਰ ਵਪਾਰੀ ਵਰਗ ਨੇ ਖਾ ਛੱਡਿਆ ਗਾ।
ਕਿਸਾਨਾਂ ਦੀ ਜਿਹੜੀ ਫਸਲ ਦਾ ਭਾਅ ਨਹੀਂ ਮਿਲ ਰਿਹਾ। ਕਿਸਾਨਾਂ ਦੇ ਜਿਹੜੇ ਹੁਣ ਧਰਨੇ ਲੱਗ ਰਹੇ ਨੇ ਐਮ ਐਸ ਪੀ ਨੂੰ ਲੈ ਕੇ, ਤੇ ਉਹ ਕਿਸਾਨ ਸਰਕਾਰ ਉਹ ਮੁੱਕ ਰਹੀਆਂ ਨੇ। ਪਰ ਜਿਹੜੀ ਹੁਣ ਕੁਦਰਤੀ ਆਫਤਾਂ ਆਉਂਦੀਆਂ ਨੇ, ਕਦੇ ਹੜ੍ਹ ਆ ਜਾਂਦੇ ਨੇ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ, ਕਦੇ ਗੜੇਮਾਰੀ ਪੈ ਜਾਂਦੀ ਆ, ਤੇ ਕਿਸਾਨ ਦੇ ਪੱਲੇ ਰਹਿੰਦਾ ਕੀ ਆ? ਤੁਸੀਂ ਇਹ ਦੇਖੋ, ਛੇ ਮਹੀਨੇ ਦੀ ਉਹਦੀ ਕਮਾਈ, ਛੇ ਮਹੀਨੇ ਜਿਹੜਾ ਕਿਸਾਨ ਆ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦਾ ਗਾ, ਨਾ ਉਹ ਧੁੱਪ ਦੇਖਦਾ ਗਾ, ਨਾ ਠੰਡ ਦੇਖਦਾ ਗਾ, ਆਪਣੀ ਫਸਲ ਨੂੰ ਤਾਂ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਵਿਆਹੁਣ ਤੱਕ, ਤਾਂ ਕਿ ਕਿਸਾਨ ਜਿਹੜਾ ਦਿਨ ਰਾਤ ਮਿਹਨਤ ਕਰਦਾ ਗਾ। ਪਰ ਜਿਹੜੇ ਵੱਡੇ ਵਪਾਰੀ ਨੇ ਕਿਸਾਨਾਂ ਕੋਲੋਂ ਖ ਜਿਹੜੇ ਖਰੀਦਦੇ ਨੇ ਮਾਲ, ਹਜ਼ਾਰਾਂ ਦੇ ਹਿਸਾਬ ਨਾਲ ਖਰੀਦਦੇ ਨੇ, ਤੇ ਉਹਨਾਂ ਦਾ ਜਾ ਕੇ ਜਦੋਂ ਸਟੋਰ ਦੇ ਵਿੱਚ ਜਾਂਦਾ ਉਹੀ ਲੱਖਾਂ ਦਾ ਬਣ ਜਾਂਦਾ। ਹੁਣ ਅਸੀਂ ਦੇਖਦੇ ਹਾਂ ਕਿਸਾਨਾਂ ਦੀ ਜਿਹੜੀ ਆਪਾਂ ਆਹ ਮਿਰਚ ਆ, ਹਰੀ ਮਿਰਚ, ਵੱਡੀ ਮਿਰਚ ਜਿਹਨੂੰ ਆਪਾਂ ਕਹਿ ਦਈਏ, ਇਹ ਦੋ ਰੁਪਈਏ ਤੱਕ ਨਹੀਂ ਕੋਈ ਲੈਂਦਾ। ਸੜਕਾਂ 'ਤੇ ਪਿਛਲੀ ਵਾਰ ਕਿਸਾਨਾਂ ਨੇ ਸੜਕਾਂ 'ਤੇ ਸਿੱਟਣੀ ਪਈ ਹੈ ਮਿਰਚ ਰੋਸ ਵਜੋਂ ਕਿ ਵਪਾਰੀ ਵਰਗ ਦੋ ਰੁਪਈਏ ਤੱਕ ਵੀ ਨਹੀਂ ਮਸਾਂ ਚੱਕਦਾ, ਪਰ ਜਦੋਂ ਇਹੀ ਸਟੋਰਾਂ ਦੇ ਵਿੱਚ ਵਗ ਜਾਂਦੀ ਆ ਤਾਂ ਸੌ ਡੇਢ ਸੌ ਨੂੰ ਹੋ ਜਾਂਦੀ ਆ, ਤਿੱਗਣਾ ਚੌਗਣਾ। ਮੈਂ ਕਹਿੰਦਾ ਕਿ ਤੁਸੀਂ ਇਹ ਦੇਖ ਲਓ ਕਿੱਥੇ ਦੋ ਰੁਪਈਏ, ਕਿੱਥੇ ਸੌ ਡੇਢ ਸੌ ਰੁਪਈਏ। ਹੁਣ ਤੁਸੀਂ ਦੱਸੋ, ਕਿਸਾਨ ਫਿਰ ਫਾਹੇ ਨਾ ਲਵੇ, ਖੁਦਕੁਸ਼ੀਆਂ ਨਾ ਕਰੇ, ਜਾਂ ਫਿਰ ਆਪਣੀਆਂ ਜ਼ਮੀਨਾਂ ਨਾ ਵੇਚੇ, ਜਾਂ ਫਿਰ ਲਿਮਟਾਂ ਨਾ ਕਰਾਵੇ, ਜਾਂ ਫਿਰ ਕਰਜ਼ੇ ਨਾ ਲਵੇ, ਦੱਸ ਹੋਰ ਫਿਰ ਕਿਸਾਨ ਪੱਲੇ ਕਿ ਰਹਿ ਕੀ ਗਿਆ? ਜੋ ਕਿਸਾਨਾਂ ਨੂੰ ਉਹਦਾ ਕਿਸਾਨ ਨੇ ਆਪਦਾ ਢਿੱਡ ਵੀ ਪਾਲਣਾ ਗਾ, ਬੱਚਿਆਂ ਦਾ ਵੀ ਪਾਲਣਾ ਗਾ, ਸਭ ਕੁਝ ਦੇਖਣਾ ਗਾ। ਤੁਸੀਂ ਬੈਠੇ ਬਿਠਾਏ ਜਿਹੜੇ ਏਸੀਆਂ ਕਮਰਿਆਂ ਵਿੱਚ ਇਹੋ ਜਿਹੇ ਬਿਆਨ ਦੇ ਦਿੰਦੇ ਹੋ ਕਿ ਕਿਸਾਨ ਜੀ ਕਰਜ਼ਾ ਚੁੱਕਦੇ ਆ, ਕਿਸਾਨ ਫਲਾਨਾ ਕਰਦੇ ਆ, ਧਮਕੜਾ ਕਰਦੇ ਆ, ਪਰ ਤੁਸੀਂ ਕਦੇ ਕਿਸਾਨਾਂ ਦੇ ਦੁੱਖ ਆ ਕੇ ਨਹੀਂ ਸੁਣੇ। ਕਿਸਾਨਾਂ ਦਾ ਜਿਹੜਾ ਹਾਲ ਆ ਤੁਸੀਂ ਉਹ ਕਦੇ ਨਹੀਂ ਸੁਣਿਆ ਕਿ ਗਰਾਊਂਡ ਪੱਧਰ 'ਤੇ ਆਪਾਂ ਤੁਸੀਂ ਹੈਲੀਕਾਪਟਰਾਂ ਦੇ ਉੱਪਰ ਦੀ ਜਿਹੜਾ ਲੰਘ ਜਾਂਦੇ ਹੋ। ਧੰਨਵਾਦ। ਬੇਨਤੀ ਕਰਦਾ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।